ਕਈ ਵਾਰ ਤੁਹਾਨੂੰ ਪਤਾ ਦੋ 2:30 ਵਜੇ ਤੋਂ ਪਹਿਲੇ ਗੇਅਰ ਬਦਲ ਲੈਂਦਾ ਜੇ ਤੇ ਹਾਊਸ 11 ਵਜੇ ਲੱਗੇ ਤੇ ਚੰਗਾ ਪੜਾ ਕੇ ਮੇਰੇ ਸਾਹਮਣੇ ਬੈਠਾ ਸਾਸਿਕਾਲ ਵੀ ਬੁਲਾਉਂਦਾ ਕਦੀ ਮੈਂ ਨਹੀਂ ਇਹਨੂੰ ਜਵਾਬ ਦਿੰਦਾ ਸਾਸਿਕਾਲ ਕਿਉਂਕਿ ਸਾਸਿਕਾਲ ਬੁਲਾਉਣ ਦੇ ਕਾਬਿਲ ਹੀ ਬੰਦਾ ਹੈ ਤੇ ਉਦੋਂ ਪਤਾ ਲੱਗਦਾ ਇਹ ਤਾਂ ਤੇ ਗੇਅਰ ਹੀ ਡਾਊਨ ਹੋਇਆ ਬਾਅਦ ਕਿਸਮਤੀ ਵੇਖੋ ਕਿੱਥੇ ਮਹਾਰਾਜਾ ਰਣਜੀਤ ਸਿੰਘ ਇਸ ਇੱਕ ਇੰਡੀਪੈਂਡੈਂਟ ਦੇਸ਼ ਤੇ ਖਾਲਸਾ ਸਰਕਾਰ ਤੇ ਰਾਜ ਕਰਦਾ ਸੀ ਅਲਮੈਂਟ ਸਾਡੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮਰਦੇ ਮੋਜਿਹਰ ਸਾ ਪ੍ਰਤਾਪ ਸਿੰਘ ਕਹਿੰਦਾ ਤਬ ਹੈ ਕਿ ਮੇਰਾ ਖਿਆਲ ਹੈ ਗੁਰੂ ਮਾਰਾ ਸਾ ਮੇਰ ਕਰਨ ਆਪਣੀ ਸਰਕਾਰ ਆਈ ਤੇ ਇਹਦੇ ਵਾਲੇ ਬੈਂਚ ਨੂੰ ਵੀ ਚੰਗੀ ਤਰ੍ਹਾਂ ਸਾਨੂੰ ਤਵਾਣਾ ਪੈਣਾ ਜਿਸ ਬੈਂਚ ਤੇ ਇਹਨੇ 5 ਸਾਲ ਆਪਣਾ ਪਿਛਾ ਲਾ ਕੇ ਰੱਖਿਆ ਉਹਨੂੰ ਚੰਗੀ ਤਰ੍ਹਾਂ ਦਵਾਈ ਮਾਰ ਕੇ ਛੜਕਾ ਕਰਾ ਕੇ ਜਿਸ ਲਾਵਾ ਝੋਨੇ ਵਿੱਚੋਂ ਨਦੀਨ ਕਢੀਦਾ ਇਸ ਤਰ੍ਹਾਂ ਹੀ ਸਾਨੂੰ ਕੋਈ ਇਹਨੂੰ ਉਸ ਬੈਂਚ ਨੂੰ ਪਵਿੱਤਰ ਕਰਨਾ ਪੈ। ਉਹ ਮੇਰੇ ਤੁਹਾਨੂੰ ਮੈਂ ਯਾਦ ਕਰਾਉਣਾ ਚਾਹਨਾ ਇਹ ਮਾਨਸਾ ਸ਼ਹਿਰ ਸੀ ਬਰਨਾਲਾ ਸੌਰੀ ਬਰਨਾਲੇ ਸ਼ਹਿਰ ਆਪਣੀ 2021 ਕੇਜਰੀਵਾਲ ਨੇ ਇੱਕ ਵੱਡਾ ਇਕੱਠ ਜਸਰਾਜ ਹੋਇਆ। ਇਸ ਤੋਂ ਵੀ ਵੱਧ ਉੱਥੇ ਆਦਮੀ ਇਕੱਠੇ ਕੀਤੇ ਤੇ ਜਦੋਂ ਪੁੱਛਿਆ ਕਿ ਮਕਸਦ ਕੀ ਇਕੱਠ ਦਾ ਕਹਿਣ ਲੱਗੇ ਜੀ ਬਹੁਤ ਵੱਡਾ ਐਲਾਨ ਅਸੀਂ ਪੰਜਾਬ ਦਾ ਲੋਕ ਖੇਤੇ ਚ ਕਰਨ ਨੂੰ ਨਵੀਂ ਪਾਲਿਸੀ ਪੰਜਾਬੀਆਂ ਦੇ ਹੱਕ ਚ ਲੈ ਕੇ ਆਏ ਨੇ ਇੱਕੋ ਦਮ ਕੀ ਵੇਖਿਆ ਭਗਵੰਤ ਤੇ ਇਹਨਾਂ ਦੇ ਮਾਤਾ ਜੀ ਵੀ ਸਟੇਜ ਤੇ ਆ ਗਏ ਫਿਰ ਕੇਜਰੀਵਾਲ ਸਾਹਿਬ ਨੇ ਆਵਾਜ਼ ਦਿੱਤੀ ਕਿ ਹੁਣ ਉਠੋ ਭਗਵੰਤ ਜੀ ਸਮੁੱਚੇ ਪੰਜਾਬ ਨੂੰ ਹੱਥ ਕੜਾ ਕਰਕੇ ਗੁਰੂ ਮਾਰਾ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਪ੍ਰਮਾਤਮਾ ਨੂੰ ਹਜ਼ਰ ਮੀਂ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਸਹੋਂ ਖਾਓ ਕਿ ਅੱਜ ਤੋਂ ਬਾਅਦ ਮੈਂ ਨਿਸ਼ਾਨੀ ਕਦੀ ਕਰੂੰ ਇਸ ਆਦਮੀ ਨੇ ਹਜ਼ਾਰਾਂ ਦੇ ਇਕੱਠ ਬਰਨਾਲੇ ਸ਼ਹਿਰ ਦੇ ਵਿੱਚ 2021 ਦੇ ਵਿੱਚ ਆਪਣੇ ਮਦਰ ਦੇ ਮਾਂ ਜਿਹੜੀ ਹੁੰਦੀ ਹੈ ਪ੍ਰਮਾਤਮਾ ਦਾ ਰੂਪ ਹੁੰਦਾ ਪ੍ਰਮਾਤਮਾ ਦਾ ਸੱਚਾ ਬੰਦਾ ਤੇ ਕਦੀ ਕਿਸੇ ਮੇਰੇ ਵੀਰੋ ਆਪਾਂ ਇਹ ਇਕੱਠੇ ਹੋ ਕੇ ਇਹੋ ਜਿਹਾ ਬੰਦ ਜਿਹਦੇ ਨਾਂ ਵਿੱਚ ਸਿੰਘ ਨਹੀਂ ਬਦ ਕਿਸਮਤੀ ਵੇਖੋ ਦਸਵੇਂ ਗੁਰੂਆਂ ਦੀ ਧਰਤੀ ਤੇ ਖੜੇ ਦਸਮ ਪਿਤਾ ਨੇ ਸਾਨੂੰ ਇਹ ਲਿਬਾਸ ਦਿੱਤਾ ਸਾਨੂੰ ਇਹ ਪਛਾਣ ਦਿੱਤੀ ਸਾਨੂੰ ਸਿੰਘ ਇਸ ਦੇ ਨਾਂ ਵਿੱਚ ਸਿੰਘ ਐ ਨਹੀਂ ਦੇ ਨਾਂ ਇਹਦਾ ਭਗਤ ਸਿੰਘਾ ਲਈ ਤੇ ਪਹਿਲੀ ਵਾਰ ਹੋਇਆ 75 ਸਾਲਾਂ ਚ ਕਿ ਦਸਤਾਰ ਥੱਲੇ ਕੇਸ ਐ ਨੇ ਦਸਤਾਰ ਥੱਲੇ ਕੇਸ ਐ ਨਹੀਂ ਨਾ ਵਿੱਚ ਸਿੰਘ ਐ ਨਹੀਂ ਮਾਂ ਦੇ ਹੱਥ ਤੇ ਸਿਰ ਤੇ ਹੱਥ ਰੱਖ ਕੇ ਝੂਠੀ ਸੌ ਖਾਣ ਵਾਲਾ 2:30 ਵਜੇ ਜਿਹੜਾ ਮੀਟਰ ਡਾਊਨ ਹੋ ਜਾਂਦਾ ਇਸ ਕਿਸਮ ਦੇ ਲੋਕਾਂ ਨੂੰ ਅਸੀਂ ਪੰਜਾਬ ਦੀ ਚੀਮਿੰਸਟਰਸ਼ਿਪ ਦੇ ਦਿੱਤੀ ਮੇਰੇ ਵੀਰੋ ਮੈਂ ਤੁਹਾਨੂੰ ਯਾਦ ਕਰਵਾਉਣਾ ਚਾਹਨਾ ਐਸੇ ਕੇਜਰੀਵਾਲ ਦਾ ਕਹਿਣਾ ਤੁਹਾਡੇ ਸਾਹਮਣੇ ਇਹਨਾਂ ਨੇ ਵਚਨ ਦਿੱਤਾ ਸੀ ਕਿ ਸਾਡੇ ਗੁਰੂਆਂ ਦੇ ਨਾਲ ਬੇਦਬੀਆਂ ਜਿਹੜੀਆਂ ਹੋਈਆਂ ਨੇ ਕੇਜਰੀਵਾਲ ਨੇ ਨਾਲ ਖਲਾ ਰਿਆ ਸੀ ਸੱਜਿਆਥ ਭਗਵੰਤ ਕੱਬੇ ਹੱਥ ਖਲਾ ਰਿਆ ਸੀ ਕੁਮਰ ਵਿਜੇ ਪ੍ਰਤਾਪ ਸਿੰਘ ਮੈਨੂੰ ਬੜਾ ਅਫਸੋਸ ਆ ਚੰਗਾ ਬੰਦਾ ਸੀ ਕੁਮਰ ਵਿਜੇ ਤੇਰਾ ਸਾਲ ਦੇ ਉਹ ਵੀ ਆਈਪੀਐਸ ਦੀ ਨੌਕਰੀ ਰਹਿੰਦੀ ਸੀ ਆਈਜੀ ਸੀ ਡੀਜੀ ਹੋਣਾ ਸੀ ਐਸ ਟਾਈਮ ਡਾਇਰੈਕਟਰ ਜਨਰਲ ਹੋਣਾ ਤੇ ਸਾਡੀ ਵਾਰੀ ਆਂਦੀ ਤੇ ਪੁਲਿਸ ਚੰਦਾ ਮੈਂ ਤੁਹਾਨੂੰ ਯਕੀਨ ਦਿਵਾਣਾ ਕੁਮਰ ਵਿਜੇ ਪ੍ਰਤਾਪ ਕੋਈ ਭਗਵੰਤ ਅਸੀਂ ਅੰਦਰ ਤੋਂ ਆਣਾ ਸੀ ਚਲੋ ਉਹਦੀ ਬਦਕਿਸਮਤੀ ਇਹਨਾਂ ਦੇ ਕਹਨੇ ਚ ਆ ਗਿਆ ਇਹਨੂੰ ਵਾਦਾ ਕੀਤਾ ਮੈਨੂੰ ਆਪ ਕੁਮਰ ਨੇ ਦੱਸਿਆ ਮੈਨੂੰ ਆਪ ਕਿ ਬਾਜੋ ਸਾਹਿਬ ਮੈਨੂੰ ਵਾਦਾ ਕੀਤਾ ਸੀ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਬਣਾਵਾਂਗਾ ਤੁਹਾਨੂੰ ਹੋਮ ਦਾ ਮਹਿਕਮਾ ਦਵਾਂਗਾ ਜਿਹੜਾ ਰੰਧਾਵਾ ਸਾਹਿਬ ਕੋਲ ਤੇ ਗੱਲ ਕਹੀ ਸੀ ਕਿ ਜਿਹੜੀ ਬਰਗਾੜੀ ਤੇ ਬਹਿਬਲ ਘਲਾ ਦੇ ਵਿੱਚ ਬੇਅਦਬੀਆਂ ਹੋਈਆਂ ਨੇ ਉਹਦੀ ਜਿਹੜੀ ਸਪੈਸ਼ਲ ਇਨਵੈਸਟੀਗੇਟਿੰਗ ਟੀਮ ਹੈ ਜਿਹਨੂੰ ਸੱਟ ਕਿਹਾ ਜਾਂਦਾ ਉਹਦਾ ਮੈਂਬਰ ਹੈ ਜਿੱਦਣ ਇਮਾਨਦਾਰ ਕੋਈ ਚੀਫ ਮਿਨਿਸਟਰ ਤੇ ਇਮਾਨਦਾਰ ਸਰਕਾਰ ਆਏਗੀ ਚਵੀਆਂ ਘੰਟਿਆਂ 'ਚ ਇਹਦੀ ਰਿਪੋਰਟ ਨੂੰ ਅਸੀਂ ਲਾਗੂ ਕਰਾਂਗੇ ਤੇ ਜਿਨ੍ਹਾਂ ਨੇ ਏਡੇ ਵੱਡੇ ਬੰਜਰ ਗੁਨਾਹ ਕੀਤੇ ਨੇ ਉਹਨਾਂ ਨੂੰ ਅਸੀਂ ਕਚਹਿਰੀਆਂ ਦੇ ਵਿੱਚ ਤੇ ਜੇਲਾਂ ਦੇ ਵਿੱਚ ਡੱਕਿਆ ਜਾਏਗਾ ਮੇਰੇ ਵੀਰੋ ਐਸ ਅਸੈਂਬਲੀ ਦੇ ਵਿੱਚ ਤੁਹਾਡੇ ਦਾਸ ਨੇ ਸਵਾਲ ਕੀਤਾ ਸੀ ਉਹ ਮੈਂ ਕਿਹਾ ਮੇਰੀ ਗੱਲ ਸੁਣੋ ਇੱਕ ਮਿੰਟ ਜਿਹੜੇ ਬਾਦਲਾਂ ਨੂੰ ਤੁਸੀਂ ਅੰਦਰ ਦੇਣਾ ਮੈਂ ਤੁਹਾਨੂੰ ਇੱਥੇ ਦੱਸਣ ਕਰਨਾ ਪ੍ਰੈਸ ਦੇ ਭਰਾ ਵੀ ਬੈਠੇ ਨੇ ਕੋਟ ਕਪੂਰੇ ਦੇ ਕੇਸ ਚ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਚਲਾਨ ਪੁੱਟ ਅਪ ਹੋ ਗਿਆ ਕਚਹਿਰੀ ਵਿੱਚ ਉਹਨਾਂ ਦਾ ਦਾਅ ਹੈ ਪਰ ਜਿਹੜਾ ਦੂਜਾ ਬਰਗਾੜੀ ਵਾਲਾ ਕੇਸ ਹੈ ਉਹਦੇ ਵਿੱਚ ਨਾ ਸਾ ਪ੍ਰਕਾਸ਼ ਸਿੰਘ ਦਾ ਨਾਮ ਹੈ ਨਾ ਸੁਖਬੀਰ ਸਿੰਘ ਦਾ ਨਾਮ ਹੈ ਆਰਡਰ ਇੱਕੋ ਬੰਦੇ ਵੱਲੋਂ ਹੋਏ ਐਕਸ਼ਨ ਦੋ ਜਗ੍ਹਾ ਹੋਏ ਇੱਕ ਐਕਸ਼ਨ 'ਚ ਉਹਦਾ ਨਾਮ ਪਾ ਦਿਓ ਦੂਜੇ ਐਕਸ਼ਨ 'ਚ ਉਹਦਾ ਨਾਮ ਕੱਢ ਦਿਓ ਉਹਦਾ ਮਤਲਬ ਕੀ ਹੋਇਆ ਤੁਸੀਂ ਕੇਸ 'ਚ ਬਰੀ ਕਰਣਾ ਸੁਖਬੀਰ ਸਿੰਘ ਦਾ ਅੱਜ 3.5 ਸਾਲ ਬੀਤਣ ਤੋਂ ਬਾਅਦ ਵੀ ਅਜੇ ਤੱਕ ਚਲਾਨ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਪੁਲਤ ਆਪਣੀ ਇਹਨਾਂ ਨੇ ਕੀਤੀ ਤੇ ਸੱਚੇ ਸੋਦੇ ਬਾਬੇ ਦੀ ਗੱਲ ਦੱਸਾਂ 2 ਸਾਲ ਇਹਦੇ ਕੋ ਫਾਈਲ ਪਈ ਰਹੀ ਭਗਵੰਤ ਦੇ ਕੋਲ ਉਹਦੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਹੀਂ ਦਿੱਤੀ ਐਸੇ ਭਗਵੰਤ ਮਾਨ ਨੇ ਜਿਹਦੇ ਨਾਂ ਵਿੱਚ ਸਿੰਘ ਨਹੀਂ ਜਿਹਦੀ ਦਸਤਾਰ ਥੱਲੇ ਕੇਸ ਨਹੀਂ ਮੈਂ ਨਹੀਂ ਸਮਝਦਾ ਇਹ ਸਹੀ ਮਹਿਣੇ ਦੇ ਵਿੱਚ ਸਾਡੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਜੇ ਪੰਜਾਬੀ ਤੇ ਸਿੱਖ ਫਲਸਫੇ ਵਿੱਚ ਵਿਸ਼ਵਾਸ ਰੱਖਦਾ ਆਪਣੀ ਮਾਂ ਦੇ ਸਿਰ ਤੇ ਕਦੀ ਵੀ ਨਹੀਂ ਸੀ ਹੱਥ ਲੱਗਦਾ ਭਾਵੇਂ ਕੁਝ ਤੇ ਜੇ ਰੱਖਦਾ ਫਿਰ ساری ਉਮਰ ਪਕਾਂਦਾ ਉਹ ਇਸ ਆਦਮੀ ਨੇ ਸੱਚੇ ਸੌਦੇ ਦੀ 2 ਸਾਲ ਫਾਈਲ ਰੱਖੀ ਰੱਖੀ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਸੁਖਵੀਰ ਸਿੰਘ ਚਲਾਨ ਤੋਂ ਬਾਹਰ ਤੇ ਕੁਮਰ ਵਿਜੇ ਪ੍ਰਤਾਪ ਸਿੰਘ ਜਿਹੜਾ ਉਹ ਆਪ ਤੋਂ 6 ਸਾਲ ਬਾਅਦ ਸੇ ਬਾਹਰ ਜਿਹਦੇ ਨਾਂ ਤੇ ਸਰਕਾਰ ਬਣਾਈ ਇਹਨਾਂ ਲੋਕਾਂ ਨੇ ਅੱਜ ਕੁਮਰ ਨੂੰ 6 ਸਾਲ ਬਾਅਦ ਸੇ ਆਨ ਕਿobar ਕਰਦੇ। ਇਹੀ ਕੇਜਰੀਵਾਲ ਕਹਿੰਦਾ ਸੀ ਮੈਂ 1 ਰੁਪਏ ਦਾ ਮੇਰੇ ਵੀਰੋ ਗੱਲ ਸੁਣ ਲਓ ਵਾਰੀ ਵਾਰੀ ਸਾਲ ਤੇ ਅਸੀਂ ਇੱਕੋ ਵਾਰ ਹੀ ਆਣਾ ਹੁੰਦਾ ਕੋ 10 ਕਿ ਮਿੰਟ ਤੁਹਾਨੂੰ ਔਖਿਆ ਹੋਣਾ ਹੀ ਪੈਣਾ ਸਾਡੀ ਗੱਲ ਸੁਣਨੀ ਪੈਣੀ। ਐਸੇ ਕੇਜਰੀਵਾਲ ਨੇ ਕਿਹਾ ਸੀ ਜਦੋਂ ਉਹਨੂੰ ਸਵਾਲ ਕੀਤਾ ਕੇਜਰੀਵਾਲ ਸਾਹਿਬ ਪੰਜਾਬ ਤੇ ਅੱਗੇ ਬਹੁਤ ਵੱਡੇ ਕਰਜ਼ੇ ਵਿੱਚ ਹੈ 22 ਲੱਖ ਦਾ ਕਰਜ਼ਾ ਹੈ ਤੁਸੀਂ ਦੱਸੋ ਜੇ ਅਸੀਂ ਤੁਹਾਡੀ ਸਰਕਾਰ ਬਣਾਨੇ ਆ ਤੇ ਤੁਸੀਂ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਪੈਸੇ ਕਿੱਥੋਂ ਲੈ ਕੇ ਆਓ ਕੇਜਰੀਵਾਲ ਦਾ ਕਹਿਣਾ ਸੀ ਇਹ ਸਾਰਾ ਕੁਝ ਸੋਸ਼ਲ ਮੀਡੀਆ ਤੇ ਜੋ ਮੈਂ ਬੋਲ ਰਿਹਾ ਜੇ ਤੁਸੀਂ ਉਹਨੂੰ ਡੱਬੋਗੇ ਸਾਰਾ ਕੁਝ ਸੋਸ਼ਲ ਮੀਡੀਆ ਤੇ ਤੁਹਾਡੇ ਕੋਲ ਪਿਆ ਕੋਈ ਐਹੋ ਜਿਹੀ ਸਟੇਟਮੈਂਟ ਨਹੀਂ ਪ੍ਰਤਾਪ ਸਿੰਘ ਜਿਹੜਾ ਆਪਣੇ ਘਰੋਂ ਜੋੜ ਕੇ ਸੁਣਾ ਰਿਹਾ ਤੇ ਕੇਜਰੀਵਾਲ ਨੇ ਕਿਹਾ ਸੀ ਮੈਂ ਇੰਡੀਅਨ ਫੋਰੈਸਟ ਰੈਵਨਿਊ ਸਰਵਿਸਿਸ ਦਾ ਆਦਮੀ ਹੋਂ ਅਫਸਰ ਹੂੰ ਮੈਂ ਇਨਕਮ ਟੈਕਸ ਦਾ ਕਮਿਸ਼ਨਰ ਰਹਾ ਹਾਂ ਮੇਰੀ ਇਹ ਐਕਸਪਰਟਿਸ ਹੈ ਉਹਦਾ ਕਹਿੰਦਾ ਸੀ ਕਿ ਮੈਂ ਐਕਸਪਰਟ ਐ ਇਸ ਗੱਲ ਦਾ ਉਹਨੇ ਕਿਹਾ 20 ਹਜ਼ਾਰ ਕਰੋੜ ਹਰ ਸਾਲ ਪੰਜਾਬ ਦੇ ਤਿੰਨ ਦਰਿਆਵਾਂ ਚੋਂ ਮੈਂ ਮਾਈਨਿੰਗ ਦਾ ਦਿਆ ਕਰੂੰ ਤੂੰ ਸਾਡਲੇ ਸੁਣਿਆ ਹੁਣ ਇਹ ਸੁਣਿਆ ਕਿ ਨਹੀਂ ਜੀ ਸਰ ਜਿੰਨਾ ਸੁਣਿਆ ਕੋਈ ਹੱਥ ਖੜਾ ਕਰੋ ਪਤਾ ਲੱਗੇ ਮੈਨੂੰ ਕਿਨੇ ਕਨੇ ਸੁਣ ਆ ਜਿਹੜੇ ਪਿੱਛੇ ਬੈਠੇ ਗੁਰਕੀਦੇਵ ਸਿੰਘ ਜੀ ਇਹਨਾਂ ਨੂੰ ਵੀ ਸੁਣਾਓ ਆ ਕਈਆਂ ਨੇ ਬਾਹਰ ਚੁੱਕੀ ਇਹਨਾਂ ਨੇ ਸੁਣਿਆ ਨਹੀਂ ਲੱਗਦਾ ਇਹਨਾਂ ਨੂੰ ਵੀ ਦੱਸੋ ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027